ਕੀ ਗੱਲ ਭੈਣੇ, ਅੱਜ ਤੁਸੀਂ ਵੀ ਪਲਾਜੋ ਪਾ ਲਿਆ ਮੇਰੇ ਨਾਲ ਦਾ?
ਕਿਉਂ ਭੈਣੇ? ਭੈਣੇ, ਮੈਂ ਕੀ ਪਾ ਨਹੀਂ ਪਾ ਸਕਦੀ ਹੈਗੀ?
ਕਮਾਲ ਦੀ ਗੱਲ ਆ, ਮੈਂ ਕੈਰਾਟੀਨ ਕਰਵਾਏ, ਤੁਸੀਂ ਵੀ ਕੈਰਾਟੀਨ ਕਰਵਾ ਲਈ, ਕੀ ਗੱਲ ਆ?
ਲੈ, ਜੇ ਤੁਸੀਂ ਕਰਾ ਸਕਦੇ ਹੋ ਤੇ ਮੈਂ ਨਹੀਂ ਕਰਾ ਸਕਦੀ?
ਕਰਾ ਸਕਦੇ ਹੋ, ਫਿਰ ਮਤਲਬ ਮੇਰੀ ਰੀਸ ਕਰਦੇ ਆ ਤੁਸੀਂ, ਹਨਾ? ਮੇਰੀ ਰੀਸ ਨਾਲ।
ਲੈ, ਤੁਹਾਡੀ ਰੀਸ ਜ਼ਿਆਦਾ ਹੁੰਦੀ ਹੈ।
ਹਾਂ, ਮੈਨੂੰ ਲੱਗਦਾ ਮੇਰੇ ਤੋਂ ਜਲਨ ਫੀਲ ਹੋਈ ਹੋਣੀ ਤੁਹਾਨੂੰ ਵੀ ਮੈਂ ਵੀ ਹਨਾ ਪਲਾਜੋ ਪਾਵਾਂ ਜਾਂ ਕੈਰਾਟੀਨ ਕਰਵਾਵਾਂ।
ਖੁਦ ਕੀ ਆਪ ਖੁਦ ਕੁਛ ਕਰਾ ਨਹੀਂ ਸਕਦੇ? ਮੈਨੂੰ ਕੀ ਜਲਨ? ਲੈ, ਤੁਸੀਂ ਮੈਨੂੰ ਲੱਗਦਾ ਮੇਰੀ ਓ ਰੀਸਾਂ ਲੱਗੀ ਹੋ ਕਰਨ।
ਤੁਸੀਂ ਮੇਰੀਆਂ ਅੱਜ ਕੱਲ੍ਹ ਬਹੁਤ ਰੀਸਾਂ ਕਰਦੇ ਹੋ। ਤੁਸੀਂ ਕਰਦੇ ਹੋ ਭੈਣੇ, ਮੈਂ ਤਾਂ ਪਹਿਲਾਂ ਕਰਵਾ ਕੇ ਆਈ ਸੀਗੀ, ਤੂੰ ਤਾਂ ਬਾਅਦ ਚ ਕਰਾ ਕੇ ਆਈ ਆ।
ਲੈ, ਤੁਹਾਡੇ ਤਾਂ ਖਰਾਬ ਵੀ ਹੋ ਗਏ ਸੀ, ਮੇਰੇ ਤਾਂ ਦੇਖ ਕਿੰਨੇ ਵਧੀਆ ਕੈਰਾਟਿਨ ਹੋਈ ਆ।
ਕੋਈ ਨਹੀਂ ਆ, ਦੇਖ ਮੇਰੇ ਕਿੰਨੇ ਸੋਹਣੇ ਨੇ, ਦੇਖ ਮੇਰੇ ਕਿੰਨੇ ਸੋਹਣੇ ਨੇ।
ਤੁਹਾਡੇ ਤਾਂ ਦੋ ਤਿੰਨ ਵਾਰੀ ਤੁਹਾਨੇ ਅੱਗ ਜੀ ਲਵਾ ਲਈ ਆ।
ਹਾਂ, ਮੇਰੀ ਰੀਸ ਫਿਰ ਵੀ ਮੇਰੀ ਰੀਸ ਨਹੀਂ ਕਰ ਸਕਦੇ ਹੈਗੇ। ਜੇ ਇੰਨੇ ਤੁਸੀਂ ਆ ਬਿਲਕੁਲ ਪਤਲੇ ਜਿਹੇ ਪਏ ਹੋਗੇ, ਮੇਰੇ ਵਾਂਗੂ ਮੋਟੇ ਬਣ ਕੇ ਦਿਖਾਓ ਤੁਸੀਂ।
ਮੋਟੇ ਸਗਵਾਨ ਜ਼ਿਆਦੀ ਉਹ ਲੱਗਦੇ ਨੇ, ਚੱਕੇ ਵੀ ਨਹੀਂ ਜਾਣੇ ਕਿਸੇ ਤੋਂ।
ਹਾਂ, ਨਾ ਮੋ ਲੈ, ਚੱਕਣਾ ਥੋੜੀਆਂ ਨੇ, ਜੁੱਤੀਆਂ ਖਾਣੀਆਂ ਕਿਸੇ ਨੇ ਚੱਕਣ ਦੇ ਨਾਂ ਤੇ। ਕਮਾਲ ਕਰੀ ਜਾਂਦੀ ਆ। ਐਨੀ ਕਿਹਦੀ ਮਜਾਲ ਆ ਸਾਨੂੰ ਚੱਕ ਲੂਗਾ? ਅਸੀਂ ਚੱਕ ਕੇ ਨੀਚੇ ਆ ਗੋਡਿਆਂ ਦੇ ਨੀਚੇ ਨਹੀਂ ਅਸੀਂ ਲੈ ਲਾਂਗੇ। ਕਮਾਲ ਕਰੀ ਜਾਂਦੇ ਹੋ। ਹਾਂ, ਐਦਾਂ ਥੋੜੀ ਹੁੰਦਾ।
ਮੇਰੇ ਵਰਗੇ ਰਹੋ ਫਿੱਟ, ਇੱਕ ਪੇਟ ਜਾ ਕਢਾ ਦੋ,
ਹਾਂ, ਮੈਂ ਮੈਂ ਐਲ ਡੀ ਲਵਾਈ ਤੇ ਤੁਸੀਂ ਵੀ ਐਲ ਡੀ ਲਵਾ ਲਈ।
ਇਹ ਪੇਟ ਜਾ ਕਢਾ ਦੋ।
ਕੋਈ ਗੱਲ ਨਹੀਂ, ਇਹ ਤਾਂ ਘਟ ਜੂਗਾ, ਮੈਂ ਜਿੰਮ ਜਾਂਦੀ ਹੈਗੀ।
ਦੇਖ ਮੈਂ ਕਿੰਨੀ ਸਹੀ ਆ, ਸਲਿਮ ਆ ਐਨ। ਤੁਸੀਂ ਦੇਖੋ ਕਿੰਨਾ ਪੇਟ ਜਾ ਲਿਕੜਾ, ਕਿਤੇ ਗਿੱਟੀ ਜੀ ਲਿਕੜ ਰਿਹਾ।
ਕੋਈ ਗੱਲ ਨਹੀਂ, ਮੈਂ ਜਿੰਮ 'ਚ ਲੱਗ ਜਾਂਗੀ ਜਾਣ। ਪਰ ਮੋਟੇ ਸੋਹਣੇ ਲੱਗਦੇ ਨੇ, ਸੁੱਕਿਆਂ ਦਾ ਕੀ ਲੈ, ਸੁੱਕ ਐ ਲੱਗਦਾ ਜਿਵੇਂ ਡੰਡਾ ਜਿਹਾ ਖੜਿਆ ਹੋਵੇ।
ਸਹੀ ਲੱਗ ਰਹੇ ਆ ਮੈਂ, ਤੁਹਾਡੇ ਵਾਂਗੂ ਥੋੜੀ ਮੋਟੇ ਹੋ ਰਹੇ ਸਾਰੇ।
ਆ ਕੀ ਆ? ਨਾ ਭੈਣੇ, ਆਪਾਂ ਤਾਂ ਹੈਲਦੀ ਸਹੀ ਲੱਗਦੇ ਆ।
ਅਸੀਂ ਵੀ ਸਹੀ ਆ ਆਪਦੀ ਜਗ੍ਹਾ ਤੇ,
ਹਾਂ, ਆ ਦੇਖ ਮੇਰੀ ਰੀਸ ਕੀਤੀ ਆ ਗਈ। ਮੈਂ ਐਲ ਡੀ ਲਵਾਈ, ਤੁਸੀਂ ਐਲ ਡੀ ਲਵਾ ਲਿਆ, ਮੈਂ ਬੈੱਡ ਲਾਏ, ਤੁਸੀਂ ਲਵਾ ਲਏ, ਕੀ ਗੱਲ ਆ ਹਨਾ? ਕਮਾਲ ਕਰੀ ਜਾਂਦੇ ਹੋ।
ਆਪਦੀ ਆਪਦੀ ਉਹ ਹੈ।
ਇਹ ਰੀਸ ਆ ਮੇਰੀ, ਤੁਸੀਂ ਰੀਸ ਕਰਦੇ ਹੋ ਮੇਰੀ।
ਤੁਹਾਡੀ ਰੀਸ ਜ਼ਿਆਦਾ ਹੁੰਦੀ ਹੈ।
ਹਾਂ, ਜ਼ਿਆਦਾ ਕਰੀ ਜਾਂਦੇ ਹੋ ਤੁਸੀਂ ਰੀਸ।
ਅੱਛਾ ਜੀ,
ਦੇਖੋ, ਕਿਸੇ ਮਰਜ਼ੀ ਨੂੰ ਪੁੱਛ ਲਓ, ਜੋ ਮੈਂ ਲਾਨੀ ਆ ਉਹੀ ਤੁਸੀਂ ਲਾਉਂਦੇ ਹੋਗੇ।
ਮੈਂ ਤਾਂ ਖੁਦ ਹੀ ਲਾਨੀ ਆ ਆਪਦੇ ਆਪ। ਤੂੰ ਲਾ ਕੇ ਜਾਂਦੀ ਹੈ ਮੇਰੇ ਘਰ 'ਚ,
ਆਪਦੇ ਆਪ ਆ ਮੈਂ ਮੈਂ ਉਹੀ ਕਹਿੰਦੀ ਆ, ਜੇ ਮੈਂ ਬਾਲ ਕੈਰਾਟੀਨ ਕਰਾ ਕੇ ਆਈ ਸੀਗੀ ਤਾਂ ਜੀ ਮੈਂ ਵੀ ਕਰਾ ਕੇ ਆਣੀ ਆ, ਉਹ Lovely ਕਰਾ ਆਈ ਹੈਗੀ।
ਤੇ ਮੈਂ ਵੀ ਉਹ ਆਪਦੇ ਉਹ ਪੈਸੇ ਲਾਏ ਨੇ।
ਹਾਂ, ਮੇਰੀ ਰੀਸ ਨੇ ਹੋਰ ਕਿਹਦੀ ਰੀਸ ਹੈਗੀ?
ਤੁਹਾਡੀ ਰੀਸ ਜ਼ਿਆਦਾ ਹੁੰਦੀ ਹੈ।
ਜ਼ਿਆਦਾ ਕੀਤੀ ਹੋਈ ਹੈ ਰੀਸ। ਚੱਲ ਠੀਕ ਆ ਭੈਣੇ, ਮੈਂ ਤਾਂ ਚੱਲੀ।
ਠੀਕ।